ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਨਾਭੇ ਜੇਲ੍ਹ ਵਿੱਚ ਬਿਕਰਮ ਮਜੀਠੀਆ ਨੂੰ ਮਿਲਣ ਪਹੁੰਚਿਆ ਲੰਗਾਹ, ਪੁਲਿਸ ਨਾਲ ਹੋਈ ਜੱਦੋ ਬਹਿਸ। ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਅਮਰ ਰਹੇ, ਅਮਰ ਰਹੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਨਹੀਂ ਜਾਊਗਾ।
ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਦੂਜੇ ਪਾਸੇ ਅਕਾਲੀ ਲੀਡਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਸੁੱਚਾ ਸਿੰਘ ਲੰਗਾਹ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਾਭਾ ਜੇਲ੍ਹ ਪਹੁੰਚੇ ਤੇ ਉਸ ਦੌਰਾਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਮੁਲਾਕਾਤ ਕਰਨ ਤੋਂ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਨਾਲ ਲੰਗਾਹ ਦੀ ਤਿੱਖੀ ਬਹਿਸ ਹੋਈ ਹੈ, ਜਿਸ ਤੋਂ ਬਾਅਦ ਉੱਥੇ ਮਾਹੌਲ ਭਖ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੁਲਾਕਾਤ ਕਰਨ ਆਏ ਸੀ ਜੀ।
ਮੁਲਾਕਾਤ ਦੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਨਿਯਮਾਂ ਦੇ ਮੁਤਾਬਕ ਮੁਲਾਕਾਤ ਤੁਸੀਂ ਕਰ ਨਹੀਂ ਸਕਦੇ ਜੀ।
ਮੁਲਾਕਾਤ ਤੇ ਕਿਸੇ ਨਾਲ ਵੀ ਕਰ ਸਕਦੇ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ। ਰੂਲਸ ਬੜੇ ਇਹਦੇ 'ਚ ਕਲੀਅਰ ਨੇ ਜੀ। 10 ਮੈਂਬਰ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ, ਉਹੀ ਮੁਲਾਕਾਤ ਕਰ ਸਕਦੇ।
ਪਰ ਮੈਂ ਤੇ ਸਮਝਦਾ ਵਾਂ ਵੀ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤੇ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ।
ਨਹੀਂ, ਮੁਲਾਕਾਤ ਤਾਂ ਹੁਣ ਵੀ ਹੋ ਰਹੀ ਹੈ ਜੀ, ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ ਨੇ ਜੀ।
ਪਰ ਉਸ ਬੰਦੇ ਦਾ ਕੀ ਹੈ, ਐਡਾ ਵੱਡਾ ਗੁਨਾਹ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇਹਦੇ ਤੇ ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ 'ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਬਿਲਕੁਲ ਜੀ, ਇੱਕੋ ਹੀ ਹੈ ਜੀ। ਦੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ ਨਹੀਂ, ਤੁਸੀਂ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਸਰ, ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ 10 ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ ਉਹਨੇ, ਸਭ ਤੋਂ ਵੱਡਾ ਪਰਿਵਾਰ ਆ।
ਦੇਖੋ ਜੀ, ਉਹ ਇੱਕ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ।
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ, ਇਹ ਕੋਰਟ ਦੇ ਜੀ ਕਿ ਜਾਂ ਕਿ ਭਗਵੰਤ ਮਾਨ ਜੀ ਦੇ ਨੇ?
ਨਾ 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 ਜੀ, ਪੰਜਾਬ ਨਾ ਨਾ ਨਾ, ਪੰਜਾਬ ਪ੍ਰਿਜ਼ਨ ਰੂਲਸ ਨੇ ਭਰਾ ਮੇਰਿਆ। ਇਹ 2016 ਦੇ ਵਿੱਚ, 2013 ਦੇ ਵਿੱਚ ਅਮੈਂਡ ਹੋ ਕੇ 10 ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ, ਉਦੋਂ ਦੇ ਰੂਲ ਨੇ ਜੀ।
ਨਹੀਂ, ਸਾਰਿਆਂ ਦੀਆਂ ਮੁਲਾਕਾਤਾਂ ਤੇ ਕੋਈ ਵੀ ਬੰਦਾ ਜਿਹੜਾ ਵਾ ਹੁਣ ਆਮ ਕੈਦੀਆਂ ਦੀਆਂ ਕੋਈ ਵੀ ਕਰਦਾ ਵਾ।
ਨਹੀਂ ਜੀ ਨਹੀਂ, ਨਹੀਂ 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 ਕਰ ਸਕਦਾ ਜੀ,
ਅਸੀਂ ਕਰਦੇ ਹਾਂ ਜੀ,
ਤਕਰੀਬਨ ਹੀ ਕਰੀਦੇ ਸਾਰੇ
ਨਹੀਂ ਕਰ ਸਕਦਾ ਜੀ।
ਜਾਂਦੇ ਹਾਂ ਅਸੀਂ ਤੇ ਕਈ ਅਸੀਂ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਹਾਂ ਆਪਣੀ ਜੇਲ੍ਹ 'ਚ।
ਮੈਂ ਕਿਸੇ ਦੀ ਨਹੀਂ ਕਰਵਾਈ ਹੈਗੀ। ਮੈਂ ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ ਕਈ ਕੀ
ਅੰਕਲ।
ਆ ਸਾਰਿਆਂ ਦੀਆਂ
ਦੱਸਾਂ, ਕਈ ਜਾਂਦੇ ਆ
ਮੈਂ ਤੁਹਾਨੂੰ
ਕੀਤੀਆਂ, ਇਹ ਜ਼ਿਆਦਾ
ਸੱਜਣ ਮਿੱਤਰ ਸਾਰਿਆਂ ਦੇ ਹੁੰਦੇ ਹੀ ਨੇ,
ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ। ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈ,
ਚਲੋ ਅਸੀਂ ਰੂਲ ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ ਰੂਲ ਬਦਲ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਨਹੀਂ ਜਾਊਗਾ।
ਕਰਵਾ ਦਿਆਂਗੇ ਜੀ।
ਏਦਾਂ ਕਰੋ, ਮੇਰੀ ਬੇਨਤੀ ਹੈ ਜੀ, ਕੱਲੇ ਲੰਗਾਹ ਸਾਹਿਬ ਦੀ ਸਾਰਿਆਂ ਦੇ ਕਰਾ ਦੇ, ਸਾਰਿਆਂ ਦਾ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ। ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ।
ਪਰ ਲੰਗਾਹ ਸਾਹਿਬ ਨੇ ਕਿਹਾ
ਆਊਟ ਆਫ ਦਾ ਰੂਲ ਕਰਾ ਦਿਓ ਲੰਗਾਹ ਸਾਹਿਬ ਦੀ।
ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ। ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਦਿਆ।
ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਸਾਡੀ ਸਰਕਾਰ ਨਹੀਂ ਡੱਕੇਗੀ।
ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲ੍ਹੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ, ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ।
ਸਰ, ਇੱਕ ਮਿੰਟ ਲੈ ਲਓ। ਕਿਸ ਤਰ੍ਹਾਂ ਦੇਖਦੇ ਹੋ ਜੋ ਸੁੱਚਾ ਸਿੰਘ ਲੰਗਾਹ ਆਏ ਨੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੁਪਿੰਦਰ।
ਤੇ ਕੀ ਰੂਲਸ ਐਂਡ ਰੈਗੂਲੇਸ਼ਨ ਨੇ ਜੀ?
ਰੂਲਸ ਇਹ ਨੇ ਜੀ, ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਹੈ। ਕੋਈ ਵੀ ਜਿਹੜਾ ਅੰਦਰ ਇਨਮੇਟ ਹੈ, ਚਾਹੇ ਉਹ ਕੈਦੀ ਹੈ, ਚਾਹੇ ਉਹ ਹਵਾਲਾਤੀ ਹੈ, ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ, ਇਨਕਲੂਡਿੰਗ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਦੋ ਕੋਰਟ ਦੇ ਵਿੱਚ ਕੇਸ ਲੜਦੇ ਨੇ, ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਇੰਟਾਈਟਲ ਨੇ ਜੀ। ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਜੀ ਸਾਰਿਆਂ ਨੂੰ।
ਤੇ ਹੁਣ ਇਹਨਾਂ ਨੇ ਕੀ ਤੁਸੀਂ ਸਮਝਾਇਆ?
ਮੈਂ ਤੁਹਾਡੇ ਸਾਹਮਣੇ ਦੱਸਿਆ ਜੀ, ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ। ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ, ਉਹ ਦੱਸਦੇ ਨੇ ਕਿ ਇਹਨਾਂ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ, ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ।
ਕਿੰਨੇ ਟੋਟਲ ਮੈਂਬਰ ਨੇ?
10 ਮੈਂਬਰਾਂ ਦੀ ਮੁਲਾਕਾਤ ਹੈ ਜੀ। 10 ਮੈਂਬਰ।
ਪ੍ਰਿਜ਼ਨਰ ਰੂਲਿੰਗ ਕੀ ਕਹਿੰਦੀ ਹੈ ਜੀ?
ਪ੍ਰਿਜ਼ਨਰ ਰੂਲਸ ਇਹੀ ਕਹਿੰਦੇ ਜੀ, ਪੰਜਾਬ ਪ੍ਰਿਜ਼ਨ ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ। ਇਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਨ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ।
ਠੀਕ ਹੈ। ਮੈਂ ਇਹ ਸਮਝਦਾ ਕਿ ਅੱਜ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ, ਜਦ ਕਿ ਦੇਸ਼ ਦੀ ਆਜ਼ਾਦੀ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ। 85 ਤੋਂ 87% ਸ਼ਹੀਦ ਹੋਣ ਵਾਲੇ ਲੋਕ ਜਿਹੜੇ ਨੇ ਉਹ ਸਿੱਖ ਕੌਮ ਦੇ ਨੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਬਣੀਆਂ ਨੇ, ਲੇਕਿਨ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਭਈ ਕਿਸੇ ਦੀ ਮੁਲਾਕਾਤ ਹੀ ਨਾ ਕਰਨ ਦਿੱਤੀ ਜਾਵੇ। ਅਸੀਂ ਕੋਈ ਮੁਲਾਕਾਤ ਤੇ ਉਹਨੂੰ ਦੇ ਨਹੀਂ ਸੀ ਆਉਣਾ, ਸੀਖਾਂ ਵਿੱਚੋਂ ਦੀ ਸਿਰਫ ਉਹਦੇ ਦਰਸ਼ਨ ਕਰਨੇ ਸੀ ਆਪਣੇ ਲੀਡਰ ਦੇ, ਤਾਂ ਕਿ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ।
ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ।
ਬਿਲਕੁਲ, ਇੱਕ ਗੱਲ ਤੁਸੀਂ ਹੋਰ ਵੀ ਆਖੀ ਆ ਵੀ ਜੇ ਅਕਾਲੀ ਦਲ ਦੀ ਸਰਕਾਰ ਬਣ ਜਾਏ, ਇਸ ਕਾਨੂੰਨ ਨੂੰ ਖਤਮ ਕਰ ਦਿੱਤਾ ਜਾਵੇਗਾ, ਕੋਈ ਵਿਅਕਤੀ ਜੇਲ੍ਹ ਦੇ ਅੰਦਰ ਮੁਲਾਕਾਤ ਕਰ
ਮੈਂ ਇਹ ਸਮਝਦਾ ਵਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ, ਉਹਦੀ 10 ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ, 10 ਦਿਨਾਂ ਬਾਅਦ ਨਹੀਂ, 15 ਦਿਨਾਂ ਬਾਅਦ ਹੀ ਕਰਨ ਵਾਲਾ ਹੋਏ, ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਹੈ ਮੁਲਾਕਾਤ ਕਰ ਸਕੇ। ਅਸੀਂ ਇਹੋ ਜਿਹੇ ਕਾਨੂੰਨ ਜਿਹੜੇ ਨੇ ਇਹਨਾਂ ਨੂੰ ਬਦਲਾਂਗੇ ਤਾਂ ਕਿ ਕੋਈ ਵੀ ਬੰਦਾ ਜੇਲ੍ਹ 'ਚ ਆਏ, ਕਿਸੇ ਵੀ ਪਾਰਟੀ ਦਾ ਆਵੇ, ਉਹਦੇ ਵਰਕਰ, ਉਹਦੇ ਲੀਡਰ, ਉਹਦੇ ਜਿਹੜੇ ਸਾਥੀ ਨੇ, ਉਹ ਉਹਦੀ ਪਰਿਵਾਰ ਜਿਹੜਾ ਵਾ ਉਹਦੀਆਂ ਮੁਲਾਕਾਤਾਂ।
ਗਿਆਨੀ ਹਰਪ੍ਰੀਤ ਸਿੰਘ ਤੇ ਬਿਆਨ ਸਾਹਮਣੇ ਆਇਆ ਵੀ ਉਹਨਾਂ ਨੂੰ ਜਿਵੇਂ ਛੱਡ ਕੇ ਰਾਜਨੀਤੀ 'ਚ ਕੁੱਦਣਾ, ਕੀ ਲੱਗਦਾ ਵੀ ਕਿਤੇ ਨਾ ਕਿਤੇ ਡਾਊਨਫਾਲ ਹੈ?
ਮੈਂ ਸਮਝਦਾ ਉਹਦੀ ਬਦਕਿਸਮਤੀ, ਜਿਸ ਤਖਤ ਤੇ ਉਹ ਬਿਰਾਜਮਾਨ ਸੀ, ਸਾਰੀ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝੁਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬਹਿੰਦੀ ਸੀ। ਉਹਦਾ ਹੁਕਮ ਜਿਹੜਾ ਸੀਗਾ ਉਹ ਸਾਨੂੰ ਰੱਬ ਦਾ ਹੁਕਮ ਸੀ। ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਆਸ਼ੀਰਵਾਦ ਤੋਂ ਬਗੈਰ ਨਹੀਂ ਪਹੁੰਚਦਾ, ਤੇ ਜਦੋਂ ਲੱਥਦਾ ਵਾ ਉਦੋਂ ਵੀ ਰੱਬ ਲਾਹੁੰਦਾ, ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਹੁਣ ਵਾਲਾ। ਤੇ ਉਹਨੇ ਬਿਆਨ ਦਿੱਤਾ ਕਿ ਸੁਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ। ਮੈਂ ਸਮਝਦਾ ਉਹ ਥੱਲੇ ਨਹੀਂ ਆਇਆ, ਤੇਰੀ ਮੱਤ ਮਾਰੀ ਗਈ ਹੈ, ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਵਾ, ਮਿਹਣੇ ਭੇੜਨਾ ਵਾ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ। ਕਦੇ ਕਿਸੇ ਦੇ ਘਰ ਤੇ ਕਬਜ਼ਾ ਕੀਤਾ ਜਾ ਸਕਦਾ? ਅਕਾਲੀ ਦਲ ਦਾ ਘਰ ਆ ਸਾਡਾ ਦਫ਼ਤਰ, ਅਕਾਲੀ ਦਲ ਦਾ ਨਿਸ਼ਾਨ ਜਿਹੜਾ ਉਹ ਸਾਡੀ ਸਿੱਖ ਕੌਮ ਦੀ ਆਨ ਤੇ ਸ਼ਾਨ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ, ਮੈਂ ਅਕਾਲੀ ਦਲ ਤੇ ਵੀ ਕਬਜ਼ਾ ਕਰਾਂਗਾ, ਮੈਂ ਦਫ਼ਤਰ ਤੇ ਵੀ ਕਬਜ਼ਾ ਕਰਾਂਗਾ, ਮੈਂ ਸੁਖਬੀਰ ਬਾਦਲ ਦਾ ਜੇ ਕਰ ਦਿਆਂਗਾ, ਉਹ ਕਰ ਦਿਆਂਗਾ। ਜਦੋਂ ਏਡੀ ਵੱਡੀ ਪਦਵੀ ਤੇ ਬੈਠ ਕੇ ਤੂੰ ਇੱਕ ਕੌਮ ਦੇ ਚੁਣੇ ਹੋਏ ਪ੍ਰਧਾਨ ਦੀ ਲਿਆਕਤ ਵੱਲ ਵੇਖ ਕੇ ਉੱਥੋਂ ਜਿਸ ਤਖਤ ਤੇ ਤੂੰ ਸੀ, ਤੇਰੇ ਲਫ਼ਜ਼ ਮਲਮ ਪੱਟੀ ਕਰਨ ਵਾਲੇ ਹੋਣੇ ਚਾਹੀਦੇ ਨੇ। ਲੇਕਿਨ ਤੇਰੇ ਲਫ਼ਜ਼ ਜਿਹੜੇ ਸੀਗੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਵਾਲੇ ਨਹੀਂ ਸੀ। ਓਏ ਸੁਖਬੀਰ, ਇੱਕ ਕਦਮ ਅੱਗੇ ਆ, ਓ ਸੁਖਬੀਰ, ਇੱਕ ਕਦਮ ਹੋਰ ਆ, ਇਹਦੇ ਨਾਲ ਕੋਈ ਹੈ? ਮੈਂ ਸਮਝਣਾ ਇਹ ਅਕਾਲ ਤਖਤ ਦੇ ਜਥੇਦਾਰ ਦੇ ਲਫ਼ਜ਼ ਨਹੀਂ ਸੀ। ਇਹ ਲਫ਼ਜ਼ ਪਤਾ ਨਹੀਂ ਕਿੱਥੋਂ ਆਏ ਘੜੇ ਘੜਾਏ। ਔਰ ਜਦੋਂ ਇਹ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ, ਸਭ ਕੁਝ ਉਹਨੇ ਝੋਲੀ 'ਚ ਪਵਾ ਲਿਆ, ਹੁਕਮ ਮੰਨ ਕੇ ਬਰਛਾ ਫੜ ਕੇ ਬੈਠਾ ਸੀ। ਤੇ ਇਹ ਜਿਹੜੀ ਗੋਲੀ ਇੱਕ ਮਰਵਾਈ ਗਈ ਹੈ, ਮੇਰੇ ਹਲਕੇ ਦਾ ਬੰਦਾ ਰਹਿਣ ਵਾਲਾ ਵਾ, ਨਾ ਉਹ ਤਿੰਨਾਂ 'ਚ ਤੇ ਨਾ ਉਹ 13 'ਚ।
ਤੇ ਮੈਂ ਸਮਝਣਾ ਜਿਸ ਢੰਗ ਦਾ ਉਹ ਪਰਚਾ ਕੀਤਾ, ਸਾਡੇ ਸੱਜਣਾਂ ਨੂੰ ਵੀ ਪੀੜ ਨਹੀਂ ਹੋਈ। ਕਿਸੇ ਨੇ ਆਖਿਆ ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ 'ਚ ਰੋਈ, ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਸਾਨੂੰ ਕੋਈ ਪੀੜ ਨਹੀਂ ਪੰਜਾਬ ਦੀਆਂ ਸਰਕਾਰਾਂ ਦੀ, ਸਾਨੂੰ ਪੀੜ ਆ ਬੀਜੇਪੀ ਦੀ ਸਰਕਾਰ ਤੇ, ਭਈ ਉਹਨੂੰ ਨਹੀਂ ਸੀ ਇਦਾਂ ਕਰਨਾ ਚਾਹੀਦਾ। ਜਿਸ ਬੰਦੇ ਦੇ ਗੋਡੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਉਂਦਾ ਹੋਵੇ ਤੇ ਜਿਸ ਬੰਦੇ ਨੇ ਬੀਜੇਪੀ ਨੂੰ ਐਮਰਜੈਂਸੀ ਵਿੱਚੋਂ ਜੇਲ੍ਹਾਂ 'ਚ ਕਢਾਉਣ ਲਈ ਆਪ ਲੰਬੀ ਜੇਲ੍ਹ ਕੱਟੀ ਹੋਵੇ ਤੇ ਲੁਧਿਆਣੇ ਦੇ ਵਿੱਚ ਵੱਡੀ ਰੈਲੀ ਕਰਕੇ ਸਿੱਖ ਕੌਮ ਦੀ ਸ਼ਲਾਘਾ ਜੈ ਪ੍ਰਕਾਸ਼ ਨਰਾਇਣ ਦੇ ਰਾਹੀਂ ਕੀਤੀ ਹੋਵੇ, ਉਸ ਇਨਸਾਨ ਦਾ ਜਦੋਂ ਫਕਰੇ ਕੌਮ ਦਿੱਤਾ ਹੋਇਆ ਇਹਨਾਂ ਨੇ ਮਰ ਜਾਣ ਤੋਂ ਮਗਰੋਂ ਖੋਹਿਆ ਵਾ, ਮੈਂ ਸਮਝਣਾ ਤੁਹਾਨੂੰ ਪੀੜ ਹੋਣੀ ਚਾਹੀਦੀ ਸੀ, ਨਹੀਂ ਹੋਈ। ਅਸੀਂ ਯਾਰੀ ਪਾਈ ਸੀ ਵੀ ਸਾਡੀ ਹਿੰਦੁਸਤਾਨ ਤੇ ਕੋਈ ਬਾਂਹ ਫੜਨ ਵਾਲਾ ਹੋਵੇ ਜਿਹਦੇ ਮਗਰ ਅਸੀਂ ਖਲੋਈਏ, ਤੇ ਉਹ ਸਾਡੇ ਮਗਰ ਖਲੋਏ, ਕਿਉਂਕਿ ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਰਮੰਦਰ ਸਾਹਿਬ ਤੇ ਹਮਲਾ ਕੀਤਾ। ਜਿਸ ਸਰੋਵਰ ਤੋਂ ਅਸੀਂ ਚੂਲਾ ਲੈ ਕੇ ਆਪਣੀ ਜ਼ਿੰਦਗੀ ਦੀ ਤਬਦੀਲੀ ਸਮਝਦੇ ਹਾਂ, ਆਪਣੇ ਰੋਗ ਗਵਾਉਂਦੇ ਹਾਂ, ਪਵਿੱਤਰ ਚੂਲਾ, ਉਹ ਤਲਾਅ ਵੀ ਖੂਨ ਦੇ ਨਾਲ ਭਰ ਦਿੱਤਾ ਗਿਆ। ਉਸ ਪਾਰਟੀ ਦੇ ਖਿਲਾਫ ਅਸੀਂ ਬੀਜੇਪੀ ਦੇ ਨਾਲ ਸਾਂਝ ਪਾਈ ਤੇ ਜਦੋਂ ਨਹੀਂ ਸੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਰਿਹਾ, ਅਸੀਂ ਇਹਨਾਂ ਨਾਲ ਵੱਖਰੀ ਇਲੈਕਸ਼ਨ ਲੜੀ ਸੀ, 9 ਪਾਰਲੀਮੈਂਟ 'ਚ ਜਿੱਤੇ ਸਾਂ ਤੇ ਅਸੀਂ ਚੌਟਾਲਾ ਸਾਹਿਬ ਦੀਆਂ ਵੋਟਾਂ ਵੀ ਲਈਆਂ, ਫਰੂਕ ਅਬਦੁੱਲੇ ਦੀਆਂ ਵੀ ਵੋਟਾਂ ਲਈਆਂ, ਹੋਰ ਵੀ ਵੋਟਾਂ ਲੈ ਕੇ ਤੇ ਅਟਲ ਬਿਹਾਰੀ ਵਾਜਪਾਈ ਨੂੰ ਸਾਡੀਆਂ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ। ਅਸੀਂ ਬੀਜੇਪੀ ਦੇ ਸਿਰ ਤੇ ਤਾਜ ਰੱਖਿਆ ਤੇ ਜਿਹਦੇ ਸਿਰ ਤੇ ਤਾਜ ਰੱਖਿਆ ਹੋਵੇ ਔਖੇ ਵੇਲੇ ਉਹਨੂੰ ਯਾਦ ਕੀਤਾ ਜਾਂਦਾ, ਪਰ ਸਾਡੀ ਔਖੇ ਵੇਲੇ ਬਾਂਹ ਨਹੀਂ ਫੜੀ। ਸਾਨੂੰ ਜੇ ਪੀੜ ਆ ਤੇ ਉਹਨਾਂ ਸੱਜਣਾ ਤੇ ਪੀੜ ਆ ਜਿਨ੍ਹਾਂ ਲਈ ਅਸੀਂ ਕੁਝ ਕੀਤਾ।
27 ਚ ਅਕਾਲੀ ਦਲ ਇਕੱਲਾ ਚੋਣਾਂ ਲੜੂਗਾ ਜਿਸ ਤਰ੍ਹਾਂ ਤੁਸੀਂ
ਇਹ ਨੇ ਜੀ, ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਹੈ। ਕੋਈ ਵੀ ਜਿਹੜਾ ਅੰਦਰ ਇਨਮੇਟ ਹੈ, ਚਾਹੇ ਉਹ ਕੈਦੀ ਹੈ, ਚਾਹੇ ਉਹ ਹਵਾਲਾਤੀ ਹੈ, ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ ਇਨਕਲੂਡਿੰਗ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਦੋ ਕੋਰਟ ਦੇ ਵਿੱਚ ਕੇਸ ਲੜਦੇ ਨੇ, ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਇੰਟਾਈਟਲ ਨੇ ਜੀ। ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਜੀ ਸਾਰਿਆਂ ਨੂੰ।
ਤੇ ਹੁਣ ਇਹਨਾਂ ਨੇ ਕੀ ਤੁਸੀਂ ਸਮਝਾਇਆ?
ਮੈਂ ਤੁਹਾਡੇ ਸਾਹਮਣੇ ਦੱਸਿਆ ਜੀ, ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ। ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ, ਉਹ ਦੱਸਦੇ ਨੇ ਕਿ ਇਹਨਾਂ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ, ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ।
ਕਿੰਨੇ ਟੋਟਲ ਮੈਂਬਰ ਨੇ?
10 ਮੈਂਬਰਾਂ ਦੀ ਮੁਲਾਕਾਤ ਹੈ ਜੀ। 10 ਮੈਂਬਰ।
ਪ੍ਰਿਜ਼ਨਰ ਰੂਲਿੰਗ ਕੀ ਕਹਿੰਦੀ ਹੈ ਜੀ?
ਪ੍ਰਿਜ਼ਨਰ ਰੂਲਸ ਇਹੀ ਕਹਿੰਦੇ ਜੀ, ਪੰਜਾਬ ਪ੍ਰਿਜ਼ਨਰ ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ। ਇਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਨ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ।